Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਟਾਈਮ ਇੱਥੇ ਜੀ 1:30 ਵਜੇ ਦਾ ਹੋ ਗਿਆ। ਸਵੇਰ ਦੇ ਕੰਮ ਸਾਰੇ ਕਰ ਲਏ ਆ ਤੇ ਅੱਜ ਦੁਪਹਿਰ ਨੂੰ ਹੁਣ ਮੈਂ ਕੱਪੜੇ ਧੋਤੇ ਸੀ। ਕੱਪੜੇ ਧੋਣ ਤੋਂ ਬਾਅਦ ਵਾਸ਼ਰੂਮ ਸਾਫ਼ ਕੀਤੇ ਤੇ ਫਿਰ ਮੈਂ ਨਾ ਮਟਰਾਂ ਵਾਲੇ ਚੌਲ ਬਣਾ ਲਏ ਤੇ ਲੇਟ ਹੋ ਜਾਣਾ ਸੀ ਬਹੁਤ, ਅਸੀਂ ਲੰਚ ਦਾ ਲੇਟ ਹੋ ਜਾਣਾ ਸੀ, ਇਸ ਕਰਕੇ ਮਟਰਾਂ ਵਾਲੇ ਚੌਲ ਨਾਲ ਆਲੂ ਵਗੈਰਾ ਕੱਟ ਕੇ ਪਾ ਲਏ ਤੇ ਦਾਲ ਸਬਜ਼ੀ ਪਈ ਸੀ, ਗਾਜਰਾਂ ਸਬਜ਼ੀ ਪਈ ਸੀਗੀ, ਚਨਿਆਂ ਦੀ ਸਬਜ਼ੀ ਵੀ ਪਈ ਹੋਈ ਆ।
ਹੋਰ ਕੰਮ ਦਾ ਨਹੀਂ ਬੁਲਾਇਆ ਨਹੀਂ ਉਹਨੇ।
ਤੇ ਇੱਥੇ ਫਿਰ ਮੈਂ ਬਣਾ ਲਏ ਹੁਣ ਮਟਰਾਂ ਵਾਲੇ। ਵਰਿਆਮ ਕਹਿ ਰਿਹਾ ਸੀ ਮੰਮਾ ਮਟਰਾਂ ਵਾਲੇ ਚਾਵਲ ਬਣਾਓ, ਤੇ ਆਹ ਦੇਖੋ ਚਾਵਲ ਆਪਣੇ ਬਣ ਕੇ ਕੜਾਹੀ 'ਚ ਬਣਾ ਰਹੀ ਹਾਂ ਅੱਜ ਕੱਲ੍ਹ ਮੈਂ, ਨਹੀਂ ਤੇ ਮੈਂ ਕੁੱਕਰ 'ਚ ਬਣਾਉਂਦੀ ਸੀ, ਤੇ ਕੜਾਹੀ 'ਚ ਬਣਾਏ ਆ ਤੇ ਚੌਲ ਬਹੁਤ ਸੋਹਣੇ ਬਣ ਗਏ। ਦੇਖੋ ਖੜੇ ਖੜੇ ਚੌਲ ਨਾਲ ਦਹੀਂ ਨਾਲ ਮੱਖਣ ਨਾਲ ਘਿਓ ਨਾਲ ਅਚਾਰ ਜਿਹਨੇ ਲੈਣਾ, ਨਾਲ ਸਬਜ਼ੀ ਲੈਣੀ ਸਬਜ਼ੀ ਲੈ ਲੈਣਗੇ। ਤੇ ਅੱਜ ਦੁਪਹਿਰ ਦਾ ਲੰਚ 'ਚ ਮੈਂ ਬਣਾ ਲਏ ਇਹ। ਹੁਣ ਮੈਂ ਪੁੱਛਦੀ ਹਾਂ ਜੇ ਫੁਲਕਾ ਕਿਸੇ ਨੇ ਖਾਣਾ, ਜੇ ਫੁਲਕਾ ਖਾਣਾ ਤੇ ਪੁੱਛ ਲੈਂਦੇ ਹਾਂ ਤੇ ਬਣਾ ਲੈਂਦੇ ਹਾਂ। ਤੇ ਮੈਂ ਕਿਹਾ ਚਲੋ ਵਲੋਗ ਹੀ ਸ਼ੁਰੂ ਕਰ ਲੈਂਦੇ ਹਾਂ, ਸਵੇਰ ਦਾ ਕੀਤਾ ਹੀ ਨਹੀਂ ਸ਼ੁਰੂ ਅੱਜ। ਤੇ ਸਾਰੇ ਭੈਣ ਭਰਾ ਬਹੁਤ ਪਿਆਰ ਦੇ ਰਹੇ ਨੇ ਸਾਰੇ, ਇੱਦਾਂ ਹੀ ਸਾਥ ਸਪੋਰਟ ਤੁਹਾਡੀ ਦੇ ਨਾਲ ਅੱਗੇ ਤੱਕ ਵਧਣਾ। ਤੇ ਪਾਣੀ ਜਿਹੜਾ ਬਹੁਤ ਆਇਆ ਰਾਵੀ 'ਚ ਬਹੁਤ ਸਾਡੇ ਪਿੰਡਾਂ ਵੱਲ। ਰਾਤ ਮੈਂ ਫੋਨ ਕੀਤਾ ਸੀ ਆਪਣੇ ਬ੍ਰਦਰ ਨੂੰ, ਤੇ ਜਿਹੜਾ ਸਾਡਾ ਪਿੰਡ ਹੈ ਧਾਰੋ ਵਾਲੀ, ਸ਼ਿਕਾਰ ਧਾਰੋ ਵਾਲੀ, ਤੇ ਉੱਥੇ ਵੀ ਪਾਣੀ ਜਿਹੜਾ ਕਹਿੰਦੇ ਉਹਨਾਂ ਨੇ ਅਲਰਟ ਕਰਤਾ ਕਿ ਜਾਰੀ। ਤੇ ਮੇਰੇ ਪਿੰਡ ਤੋਂ ਵੀ ਮੇਰੇ ਨਾਲ ਫੇਸਬੁੱਕ 'ਤੇ ਜੁੜੇ ਹੋਏ ਨੇ ਸਾਰੇ, ਤੇ ਉਹਨਾਂ ਨਾਲ ਵੀ ਮਤਲਬ ਉਹਨਾਂ ਨੇ ਵੀ ਕਾਫੀ ਵੀਡੀਓ ਵਗੈਰਾ ਪਾ ਰਹੇ ਨੇ ਤੇ ਪਤਾ ਚੱਲਦਾ ਆਪਣੇ ਪਿੰਡਾਂ ਵੱਲ ਦਾ। ਲਾਈਟ ਪੈ ਰਹੀ ਪਿੱਛੇ ਹੈ ਨਾ, ਇਸ ਸਾਈਡ 'ਤੇ ਨਹੀਂ ਇੱਧਰ, ਤੇ ਉਹ ਕਾਫੀ ਪਾਣੀ ਵਗੈਰਾ ਚੜ੍ਹ ਗਿਆ। ਤੇ ਮੈਂ ਬ੍ਰਦਰ ਨੂੰ ਰਾਤੀ ਫੋਨ ਕੀਤਾ ਸੀਗਾ ਤੇ ਉਹਨਾਂ ਨੇ ਵੀ ਦੱਸਿਆ ਮੈਨੂੰ, ਕਹਿੰਦੇ ਕਿ ਪਾਣੀ ਤਾਂ ਬਹੁਤ ਹੈਗਾ, ਜੇ ਅੱਜ ਮੀਂਹ ਨਾ ਪਿਆ ਤੇ ਫਿਰ ਸ਼ਾਇਦ ਪਾਣੀ ਲੱਥ ਵੀ ਸਕਦਾ। ਤੇ ਪਰ ਰਾਤ ਇੱਥੇ ਚੰਡੀਗੜ੍ਹ ਬਹੁਤ ਮੀਂਹ ਪਿਆ, ਇੰਨਾ ਮੀਂਹ ਪਿਆ ਨਾ ਬਹੁਤ ਜ਼ਿਆਦਾ। ਤੇ ਰਾਤ ਸਾਡੀ ਵੀ ਉੱਪਰ ਛੱਤਾਂ ਜਿਹੜੀਆਂ ਲੈਂਟਰ ਜਿਹੜੇ ਉੱਤੇ ਪਾਣੀ ਜਿਹੜਾ ਸੀਮਣ ਲੱਗ ਗਿਆ ਸੀ ਕਿਚਨ ਵਾਲੇ ਦੇ ਉੱਪਰ ਨਾ, ਇੱਥੇ ਥੋੜ੍ਹਾ ਜਿਹਾ ਪਾਣੀ ਆ ਗਿਆ, ਔਰ ਡਰਾਇੰਗ ਰੂਮ ਵਾਲਾ ਵੀ ਜਿਹੜਾ ਸੀ ਉੱਥੇ ਵੀ ਥੋੜ੍ਹਾ ਪਾਣੀ ਆਇਆ। ਤੇ ਬੜਾ ਹੋਰ ਹੀ ਤਰ੍ਹਾਂ ਹੁੰਦਾ ਨਾ, ਮੀਂਹ ਹੁਣ ਹਟ ਜਾਣੇ ਚਾਹੀਦੇ, ਧੁੱਪਾਂ ਹੀ ਲੱਗ ਜਾਣ ਬੇਸ਼ੱਕ ਗਰਮੀ ਆ। ਕਿ ਉਹਨਾਂ ਵੱਲ ਵੇਖੋ ਕਿ ਉੱਥੇ ਲਾਈਟ ਵੀ ਨਹੀਂ ਹੈਗੀ ਹੈ ਨਾ। ਤੇ ਉਹ ਮਨਪ੍ਰੀਤ ਸਿਸਟਰ ਇੱਕ ਡੇਰਾ ਬਾਬਾ ਨਾਨਕ ਰਸਤੇ ਤੋਂ vlogger ਹੈਗੀ ਆ, ਉਹ ਵਿਚਾਰੀ ਅਪਡੇਟ ਤੇ ਦੇ ਰਹੀ ਹੈ। ਤੇ ਬਹੁਤ ਤਰਸ ਆਉਂਦਾ ਦੇਖ ਕੇ ਕਿ ਉਹਨਾਂ ਨੇ ਆਪਣੇ ਬੱਚੇ ਤੇ ਆਪਣੇ ਮਦਰ ਇਨ ਲਾਅ ਨੂੰ ਤੇ ਭੇਜ ਦਿੱਤਾ ਸੀ, ਛੱਡ ਆਏ ਸੀ, ਤੇ ਆਪ ਵਿਚਾਰੇ ਅੰਕਲ ਤੇ ਉਹ ਦੋਨੋਂ ਉੱਥੇ ਹੀ ਫਸ ਗਏ ਆਪਣੇ ਪਿੰਡ 'ਚ ਹੀ। ਤੇ ਪਾਣੀ ਸਾਰੇ ਵਿਚਾਰਿਆਂ ਦੇ ਘਰ 'ਚ ਅੰਦਰ ਆ ਕਮਰਿਆਂ 'ਚ ਦਿਖਾ ਰਹੇ ਸੀ ਤੇ ਬੜਾ ਦੁੱਖ ਲੱਗਾ। ਤੇ ਹੋਰ ਵੀ ਕਿਉਂਕਿ ਸਾਨੂੰ ਪੁਰਾਣਾ ਸਮਾਂ ਵੀ ਯਾਦ ਆਈ ਜਾਂਦਾ ਕਿ ਜਦੋਂ ਹੜ੍ਹ ਆਉਂਦੇ ਸੀ ਤੇ ਇੱਦਾਂ ਸੀਗਾ। ਤੇ ਸੱਚੇ ਪਾਤਸ਼ਾਹ ਸਾਰਾ ਕਿਰਪਾ ਕਰੋ ਤੁਸੀਂ ਕਿ ਜਿਹੜਾ ਜਲ ਦੇਵਤਾ ਹੈ ਜੇ ਸ਼ਾਂਤ ਹੋ ਜੇ। ਤੇ ਬਹੁਤ ਜ਼ਿਆਦਾ ਨਾ ਕਿਸਾਨਾਂ ਦਾ ਹੋ ਗਿਆ। ਸਾਡੇ ਨਾਲ ਯੂਟਿਊਬਰ ਵੀ ਹੈ ਨਾਲ, ਤੇ ਉਹਨਾਂ ਦਾ ਵੀ ਕੱਲ੍ਹ ਮੈਸੇਜ ਕੀਤਾ ਤੇ ਉਹਨਾਂ ਨੂੰ ਕਹਿੰਦੇ ਭੈਣ ਤੁਹਾਡੇ ਸਮਾਨ ਸਮੂਨ ਤੋਂ ਉਹਨਾਂ ਨੇ ਚੱਕ ਕੇ ਰੱਖ ਲਏ ਜਾਂਦੇ ਸੀ ਛੱਤਾਂ ਦੇ ਉੱਤੇ। ਤਾਂ ਜੇ ਪਾਣੀ ਦਾ ਹੈ ਕਿ ਪਾਣੀ ਪਿੰਡ ਸਾਡੇ ਤੱਕ ਆਇਆ ਨਹੀਂ ਆ, ਪਰ ਆ ਸਕਦਾ। ਤੇ ਸਾਰੇ ਡਰੇ ਹੋਏ ਨੇ। ਤੇ ਸੱਚੇ ਪਾਤਸ਼ਾਹ ਸਭ ਕੁਝ ਸਹੀ ਸਲਾਮਤ ਠੀਕ ਹੋ ਜਾਏ ਕਿ ਪੰਜਾਬ ਤੇ ਬਹੁਤ ਭਾਰੀ ਪੈ ਰਿਹਾ। ਅਸੀਂ ਇਹੋ ਅਰਦਾਸ ਕਰਦੇ, ਸੱਚੇ ਪਾਤਸ਼ਾਹ ਜੀ ਪੰਜਾਬ ਨੂੰ ਬਚਾਓ, ਸੱਚੇ ਪਾਤਸ਼ਾਹ ਜੀ ਸਿੱਖਾਂ ਨੂੰ ਬਚਾਓ। ਕਿਉਂ ਇੱਦਾਂ ਹੋ ਰਿਹਾ? ਬਹੁਤ ਕਿਸਾਨਾਂ ਦਾ ਹੋ ਰਹੀਆਂ ਨੇ, ਆਮ ਜਨਤਾ ਬਹੁਤ ਉਹ ਜਿਨ੍ਹਾਂ ਦੇ ਵਿਚਾਰਿਆਂ ਦੇ ਡੰਗਰ। ਔਰ ਉਹਨੇ ਜਦੋਂ ਵਲੌਗ ਪਾਇਆ ਸੀ, ਉਹਨੇ ਅਪਡੇਟ ਦੇ ਰਹੀ ਸੀ ਤੇ ਮੱਝਾਂ ਗਾਵਾਂ ਇੱਦਾਂ ਰੋ ਰਹੀਆਂ ਸੀ ਨਾ, ਚੀਕਾਂ ਆ ਰਹੀਆਂ ਸੀ ਤੇ ਬੜਾ ਦੁੱਖ ਲੱਗਾ। ਤੇ ਚਲੋ ਨਾ ਗੱਲਾਂ ਹੁਣ ਜ਼ਿਆਦਾ ਕਰਦੇ ਹੋਏ, ਤੇ ਹੁਣ ਕੀ ਕਰ ਸਕਦੇ ਅਸੀਂ? ਅਸੀਂ ਇੱਥੇ ਬੈਠੇ ਅਸੀਂ ਇਹ ਤੇ ਕਹਿ ਦਾਂਗੇ ਹਾਂ ਅੱਜ ਮੀਂਹ ਆ ਗਿਆ, ਮੌਸਮ ਬਹੁਤ ਸੋਹਣਾ। ਇਹ ਤੇ ਉਹਨਾਂ ਕਿਸਾਨਾਂ ਨੂੰ ਪਤਾ ਕਿ ਮੌਸਮ ਦਾ ਹੈ ਨਾ, ਜਿਨ੍ਹਾਂ ਦਾ ਇੰਨਾ ਨੁਕਸਾਨ ਹੋ ਗਿਆ। ਤੇ ਚਲੋ ਅੱਜ ਵੀ ਸਵੇਰ ਦੇ ਕੰਮ ਕਰਕੇ ਤੇ ਹੁਣ ਸਵੇਰ ਤੋਂ ਨਿਊਜ਼ ਹੀ ਚੱਲੀ ਜਾਂਦੀਆਂ, ਵਲੌਗ ਪਾਉਣ ਨੂੰ ਦਿਲ ਨਹੀਂ ਕਰਦਾ। ਤੇ ਹੁਣ ਮੈਂ ਫ੍ਰੀ ਹੋਈ ਸੀਗੀ ਤੇ ਮੈਂ ਕਿਹਾ ਚਲੋ ਹੁਣ ਲੰਚ ਕਰਨਾ। ਬੇਟੀ ਦਾ ਫੋਨ ਆ ਰਿਹਾ ਸੀ ਉਧਰ, ਵਰਿੰਦਰ ਸੌਣ ਲੱਗ ਗਏ ਕਿ ਕੈਨੇਡਾ ਦਾ ਟਾਈਮ 4:45 ਹੋ ਗਏ ਉੱਥੇ ਇਸ ਟਾਈਮ, ਤੇ ਇੱਥੇ ਹੈਗੇ ਨੇ ਸ਼ਾਇਦ 2:30 ਵੱਜ ਗਏ ਆ I think. ਤੇ ਮੈਂ ਹੁਣ ਰਾਈਸ ਬਣਾਏ ਨੇ ਜਿਹੜੇ, ਇਹਨਾਂ ਨੂੰ ਪਾਉਂਦੇ ਆ ਤੇ ਖਾਂਦੇ ਆ। ਜੋ ਅੱਗੇ ਕਰਾਂਗੇ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਅੱਜ ਦੀ ਅਪਡੇਟ ਇੰਨੀ ਹੀ ਸੀਗੀ, ਤੇ ਚਲੋ ਮਿਲਦੇ ਹਾਂ ਜੀ ਫਿਰ ਤੁਹਾਨੂੰ।
ਹਾਂਜੀ ਫਰੈਂਡਸ, ਤੇ ਇੱਥੇ ਮੈਂ ਲੱਗ ਗਈ ਸੀ ਰਾਈਸ ਪਾਉਣ ਵਾਸਤੇ ਤੇ ਸਬਜ਼ੀਆਂ ਵਗੈਰਾ ਗਰਮ ਕਰਕੇ ਸਾਰੀਆਂ ਅੰਦਰ ਰੱਖ ਆਈ ਸੀ ਤੇ ਫਿਰ ਮੈਂ ਰਾਈਸ ਪਾ ਦਿੱਤੇ ਤੇ ਵਰਿਆਮ ਨੂੰ ਆਵਾਜ਼ ਮਾਰੀ ਕਿ ਚਲੋ ਪਾਪਾ ਨੂੰ ਵੀ ਖਿਲਾ ਦਿਓ ਤੇ ਤੁਸੀਂ ਵੀ ਖਾ ਲਓ। ਤੇ ਇੱਥੇ ਫਿਰ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਕਲਿੱਪ ਐਡ ਔਨ ਕਰ ਦਿੱਤੀ। ਤੇ ਰਾਈਸ ਬਹੁਤ ਸਵਾਦ ਬਣੇ ਸੀ, ਸਾਡੇ ਰਾਈਸ ਬਹੁਤ ਪਸੰਦ ਕਰਦੇ ਨੇ। ਤੇ ਇੱਥੇ ਹੁਣ ਮੈਂ ਵੀ ਰੋਟੀ ਖਾਵਾਂਗੀ ਤੇ ਟਾਈਮ ਕਾਫੀ ਹੋ ਗਿਆ ਸੀ ਕਿਉਂਕਿ ਭੁੱਖ ਬਹੁਤ ਲੱਗ ਗਈ ਸੀਗੀ ਕਿ ਕੰਮ ਕਰਦੇ ਕਰਦੇ ਤੁਹਾਨੂੰ ਪਤਾ ਕਿ ਆਪਣਾ ਚੇਤਾ ਹੀ ਨਹੀਂ ਰਹਿੰਦਾ ਕਿ ਖਾਧਾ ਵੀ ਹੈ ਕਿ ਨਹੀਂ। ਤੇ ਬਾਅਦ 'ਚ ਮੈਂ ਇਹਨੂੰ ਕੜਾਹੀ ਨੂੰ ਢੱਕ ਦਿੱਤਾ ਤੇ ਹੁਣ ਮੈਂ ਖਾਂਦੀ ਹਾਂ ਰੋਟੀ, ਫਿਰ ਮਿਲਦੇ ਹਾਂ ਤੁਹਾਨੂੰ ਜੀ।
ਹਾਂਜੀ ਫਰੈਂਡਸ, ਤੇ ਢੋਲ ਦੀ ਆਵਾਜ਼ ਸੁਣ ਰਹੇ ਹੋਣੇ ਆ। ਇੱਥੇ ਗਣਪਤੀ ਬਾਬਾ ਮੋਰੀਆ ਦਾ ਮਨਾ ਰਹੇ ਨੇ ਤੇ ਹੁਣ ਇਹ ਝਾਕੀਆਂ ਕੱਢਣਗੇ ਤੇ ਨਾਲ ਨੱਚਣਗੀਆਂ। ਕਾਫੀ ਇੱਥੇ ਕਿਰਾਏਦਾਰ ਰਹਿੰਦੇ ਸਾਡੇ ਜਿਹੜੇ ਮਤਲਬ ਮੰਨਦੇ ਨੇ ਤੇ ਕਾਫੀ ਚਿਰ ਤੋਂ ਰਹਿ ਰਹੇ ਨੇ। ਤੇ ਉਹ ਹੁਣ ਢੋਲ ਵੱਜ ਰਿਹਾ ਨਾ, ਤੁਹਾਨੂੰ ਮੈਂ ਦਿਖਾਵਾਂਗੀ, ਪੂਰੇ ਮੁਹੱਲੇ 'ਚ ਲੈ ਕੇ ਘੁੰਮਣਗੇ। ਤੇ ਮੈਂ ਲੱਗੀ ਸੀ ਲੇਟਣ, ਪਰ ਢੋਲ ਦੀ ਆਵਾਜ਼ ਆ ਗਈ ਤੇ ਫਿਰ ਮੈਂ ਕਿਹਾ ਚੱਲ ਉੱਠ ਹੀ ਜਾਂਦੇ ਹੁਣ। ਤੇ ਟਾਈਮ ਹੋ ਗਿਆ ਸ਼ਾਮ ਦਾ ਤੇ ਮੈਂ ਥੋੜ੍ਹਾ ਸੈਰ ਹੀ ਕਰ ਲਈ ਇੱਥੇ। ਗਰਮੀ ਬਹੁਤ ਹੋਈ ਪਈ ਹੈ, ਪਰ ਬੱਦਲ ਜਿਹੇ ਆ ਰਹੇ। ਰਾਤ ਬਹੁਤ ਮੀਂਹ ਪਿਆ, ਬਹੁਤ ਜ਼ਿਆਦਾ ਮੀਂਹ ਪਿਆ। ਤੇ ਹੁਣੇ ਮੈਂ ਤੁਹਾਨੂੰ ਦਿਖਾਵਾਂਗੀ ਜੇ ਨਿਕਲਣਗੇ ਝਾਕੀਆਂ ਕਿੱਦਾਂ ਗਣਪਤੀ ਬਾਬਾ ਨੂੰ।
ਹਾਂਜੀ ਫਰੈਂਡਸ, ਤੇ ਇਹ ਮੈਂ ਤੁਹਾਨੂੰ ਜਿਹੜੀ ਦਿਖਾ ਰਹੀ ਸੀ ਸ਼ੋਭਾ ਯਾਤਰਾ ਜਿਸ ਤਰ੍ਹਾਂ ਕੱਢ ਰਹੇ ਗਣਪਤ ਬਾਬਾ ਮੋਰੀਆ ਦੇ ਉੱਤੇ, ਹੈ ਨਾ। ਇੱਥੇ ਕਿਰਾਏਦਾਰ ਸਾਡੇ ਬਹੁਤ ਰਹਿੰਦੇ ਆ, ਕੁਛ ਫੈਮਲੀਆਂ ਸਰਦਾਰੀਆਂ, ਇੱਕ ਦੋ ਸਰਦਾਰ ਫੈਮਿਲੀ ਵੀ ਨਾਲ ਸੀਗੀ, ਬਾਕੀ ਸਾਡੇ ਮੁਹੱਲੇ 'ਚ ਕੋਈ ਨਹੀਂ ਨਾਲ ਗਿਆ। ਕਿ ਥੋੜ੍ਹਾ ਜਿਹਾ ਬੰਦਾ ਸੋਚਣਾ ਚਾਹੀਦਾ ਕਿ ਪੰਜਾਬ ਵਿੱਚ ਇੰਨੇ ਫਲੱਡਸ ਆ ਰਹੇ ਨੇ। ਇਹ ਨਹੀਂ ਕਹਿੰਦੇ ਅਸੀਂ ਕਿਸੇ ਦੇ ਧਰਮ ਵੱਲੋਂ ਮਾੜਾ ਕਹਿੰਦੇ ਹਾਂ, ਅਤੇ ਸਾਨੂੰ ਬਿਲਕੁਲ ਅੱਛਾ ਨਹੀਂ ਲੱਗਾ ਕਿ ਇੱਦਾਂ ਢੋਲ ਵਜਾ ਕੇ ਤੁਸੀਂ ਮੁਹੱਲੇ ਦੇ ਵਿੱਚ ਇੱਦਾਂ ਕੱਢ ਰਹੇ ਹੋ, ਹੈ ਨਾ। ਅਤੇ ਦੇਖੋ, ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਪੰਜਾਬ ਵਿੱਚ ਇੰਨਾ ਕਿਸਾਨਾਂ ਦਾ ਬੁਰਾ ਹਾਲ ਹੋ ਗਿਆ ਕਿ ਲੋਕਾਂ ਦੇ ਘਰ ਘਰ ਰੁੜ ਗਏ ਨੇ, ਹੈ ਨਾ, ਸਾਰਾ ਕੁਛ ਹੋ ਗਿਆ, ਅਤੇ ਤੁਸੀਂ ਇੱਦਾਂ ਚਲੋ ਮਨਾ ਰਹੇ ਹੋ, ਤੁਸੀਂ ਘਰ ਆਪਣੇ ਕਰ ਲਓ ਜੋ ਕਰਨਾ, ਇੱਦਾਂ ਢੋਲ ਵਜਾ ਕੇ ਤੁਸੀਂ ਇੱਦਾਂ ਕੱਢ ਰਹੇ ਹੋ ਸ਼ੋਭਾ ਯਾਤਰਾ। ਮੈਨੂੰ ਤਾਂ ਵਧੀਆ ਨਹੀਂ ਲੱਗਾ। ਬਾਕੀ ਤੁਸੀਂ ਆਪਣੇ ਸਾਰੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਇੱਦਾਂ ਕਰਨਾ ਚਾਹੀਦਾ ਕਿ ਨਹੀਂ। ਕਿ ਸਾਰੇ ਹੀ ਆਪਣੇ ਆਪਣੇ ਧਰਮਾਂ ਨੂੰ ਮੰਨਦੇ ਨੇ, ਐਸੀ ਕੋਈ ਗੱਲ ਨਹੀਂ ਕਿ ਅੱਜ ਕੱਲ੍ਹ ਗੁਰੂ ਨਾਨਕ ਦੇਵ ਜੀ ਦਾ ਮਤਲਬ ਵਿਆਹ ਦਾ ਦਿਹਾੜਾ ਵੀ ਹੈਗਾ ਅਤੇ ਉਹ ਵੀ ਪ੍ਰੋਗਰਾਮ ਨਗਰ ਕੀਰਤਨ ਨਿਕਲ ਰਹੇ ਨੇ, ਐਸੀ ਕੋਈ ਗੱਲ ਨਹੀਂ ਆ। ਅਤੇ ਪਰ ਹੁਣ ਸੁਖਨਾ ਲੇਕ ਦੇ ਉੱਤੇ ਪਾਣੀ ਬਹੁਤ ਜ਼ਿਆਦਾ ਆ ਚੁੱਕਾ, ਚੰਡੀਗੜ੍ਹ ਮੋਹਾਲੀ ਵਿੱਚ ਵੀ ਅਲਰਟ ਜਾਰੀ ਕੀਤਾ ਹੋਇਆ। ਅਤੇ ਪਤਾ ਨਹੀਂ ਦੁਨੀਆ ਕਿੱਥੇ ਵੱਸਦੀ, ਮੈਨੂੰ ਤਾਂ ਹੈਰਾਨ ਆ ਕਿ ਇੰਨੀ ਫਿਕਰ ਵਾਲੀ ਗੱਲ ਹੈ ਕਿ ਸਾਡੇ ਇੰਨਾ ਪੰਜਾਬ 'ਚ ਨੁਕਸਾਨ ਹੋ ਚੁੱਕਾ ਅਤੇ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਚਲੋ ਇੰਨੀਆਂ ਗੱਲਾਂ ਨਾ ਕਰਦੇ ਹੋਏ ਅਤੇ ਮੈਂ ਤੁਹਾਨੂੰ ਇਹ ਤਾਂ ਦਿਖਾ ਰਹੀ ਸੀ ਕਿ ਇੱਦਾਂ ਹਰ ਸਾਲ ਹੀ ਇੱਦਾਂ ਹੀ ਸ਼ੋਭਾ ਯਾਤਰਾ ਇੱਦਾਂ ਕੱਢਦੇ ਨੇ ਗਣਪਤ ਬਾਬਾ ਮੋਰੀਆ ਦੀ, ਅਤੇ ਬਹੁਤ ਵਧੀਆ ਹੈ, ਆਪੋ ਆਪਣੇ ਧਰਮ ਨੂੰ ਸਾਰੇ ਮੰਨਦੇ ਨੇ। ਪਰ ਮੈਨੂੰ ਇਸ ਵਾਰ ਇੱਦਾਂ ਹੋਇਆ ਕਿ ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ। ਤੁਸੀਂ ਰਾਏ ਜ਼ਰੂਰ ਦਿਓ, ਕਿਉਂਕਿ ਸਾਡੇ ਪੰਜਾਬ ਵਿੱਚ ਇੰਨੇ ਹੜ੍ਹਾਂ ਦੀ ਮਾਰ ਦੇ ਵਿੱਚ ਆ ਚੁੱਕੇ, ਲੋਕਾਂ ਦੇ ਘਰ ਢਹਿ ਗਏ, ਲੋਕੀ ਰੁੜ ਗਏ, ਇੰਨੀਆਂ ਮੌਤਾਂ, ਇੰਨੀਆਂ ਜਾਨਵਰਾਂ ਦਾ ਨੁਕਸਾਨ ਹੋਇਆ। ਅਤੇ ਚਲੋ ਮੈਂ ਜ਼ਿਆਦਾ ਗੱਲਾਂ ਨਹੀਂ ਕਰਦੀ ਹੋਈ ਅਤੇ ਮੈਂ ਤੁਹਾਨੂੰ ਦਿਖਾ ਰਹੀ ਸੀਗੀ। ਅਤੇ ਜੇ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਆ ਕਰੋ। ਤੁਸੀਂ ਲਾਈਕ ਨਹੀਂ ਕਰਦੇ, ਲਾਈਕ ਜ਼ਰੂਰ ਕਰਿਆ ਕਰੋ। ਅਤੇ ਇਹ ਨਹੀਂ ਅਸੀਂ ਕਿਸੇ ਦੇ ਧਰਮ ਬਾਰੇ ਕੁਛ ਕਹਿੰਦੇ ਹਾਂ, ਜਿੱਦਾਂ ਜਿੱਦਾਂ ਦੀ ਸ਼ਰਧਾ ਹੈ ਉਹ ਸਾਰੇ ਕਰਦੇ ਹੀ ਆ ਅਤੇ ਮਨਾਉਂਦੇ ਨੇ। ਪਰ ਆਹ ਟਾਈਮ ਜਿਹੜਾ ਬਹੁਤ, ਜਿਹੜੀ ਸਥਿਤੀ ਹੈ ਪੰਜਾਬ ਦੀ ਬਹੁਤ ਖਰਾਬ ਹੈ, ਸਾਰੇ ਪਾਸੇ ਬਹੁਤ, ਮਤਲਬ ਦੱਸ ਨਹੀਂ ਸਕਦੇ ਕਿ ਇੰਨਾ ਹੋਇਆ ਪਿਆ ਨਾ, ਪਾਣੀ ਨੇ ਇੰਨਾ ਕੰਮ ਖਰਾਬ ਕੀਤਾ ਪਿਆ। ਅਤੇ ਇਹ ਹੈਗਾ ਜੀ ਅਗਲੇ ਦਿਨ ਦਾ ਮਾਰਨਿੰਗ ਦਾ ਟਾਈਮ। ਉਸ ਤੋਂ ਬਾਅਦ ਮੈਂ ਜ਼ਿਆਦਾ ਵੀਡੀਓ ਨਹੀਂ ਸ਼ੂਟ ਕੀਤੀ ਸੀਗੀ ਅਤੇ ਰਾਤ ਵੀ ਮੀਂਹ ਆ ਗਿਆ ਸੀਗਾ ਬਹੁਤ ਜ਼ਿਆਦਾ, ਅਤੇ ਜਿਹੜੇ ਸੁਖਨਾ ਲੇਕ ਦੇ ਸਾਡੇ ਚੰਡੀਗੜ੍ਹ ਇੱਥੇ ਪਾਣੀ ਆ ਚੁੱਕਾ ਹੈ। ਅਤੇ ਸੱਚੇ ਪਾਤਸ਼ਾਹ ਨਾ ਕਰੇ ਕਿ ਮੀਂਹ ਨਾ ਪਵੇ ਅੱਜ, ਹੁਣ ਅੱਗੇ ਜੇ ਮੀਂਹ ਪੈ ਗਿਆ ਤੇ ਜਿਹੜੇ ਮੋਹਾਲੀ ਚੰਡੀਗੜ੍ਹ 'ਚ ਵੀ ਪਾਣੀ ਆ ਜਾਣਾ।
ਅਲਰਟ ਜਾਰੀ ਹੋ ਗਏ ਨੇ ਤੇ ਇੱਧਰ ਘੱਗਰ ਦਰਿਆ 'ਚ ਵੀ ਪਾਣੀ ਜਿਹੜਾ ਆ ਚੁੱਕਾ ਹੈ। ਤੇ ਇਹ ਦੁਪਹਿਰ ਦਾ ਟਾਈਮ ਹੈ, ਇੱਥੇ ਮੈਂ ਚਨਿਆਂ ਦੀ ਸਬਜ਼ੀ ਨੂੰ ਤੜਕਾ ਲਾਉਣ ਲੱਗੀ ਸੀ ਤੇ ਮੇਰੇ ਫਰੈਂਡ ਦਾ ਫੋਨ ਆ ਗਿਆ ਤੇ ਫਿਰ ਮੈਂ ਸੁਣਨ ਲੱਗ ਗਈ ਤੇ ਮੈਂ ਪੂਰੀ ਵੀਡੀਓ ਨਹੀਂ ਸ਼ੂਟ ਕੀਤੀ। ਤੇ ਇੱਥੇ ਮੈਂ ਜਿਵੇਂ ਆਮ ਲਸਣ, ਪਿਆਜ਼, ਅਦਰਕ ਪਾ ਕੇ, ਟਮਾਟਰ, ਹਰੀ ਮਿਰਚ ਪਾ ਕੇ ਤੇ ਵਾਈਟ ਚਨਿਆਂ ਨੂੰ ਤੜਕਾ ਲਾ ਰਹੀ ਸੀ। ਤੇ ਅੱਜ ਸੈਟਰਡੇ ਦਾ ਦਿਨ ਹੈਗਾ ਤੇ ਅੱਜ ਦਾ ਹੀ ਇਹ ਕਲਿੱਪ ਹੈਗੀ ਹੈ ਤੇ ਦੁਪਹਿਰ ਦਾ ਟਾਈਮ ਹੈਗਾ। ਤੇ ਇੱਥੇ ਮੈਂ ਚਿੱਟੇ ਚਨਿਆਂ ਨੂੰ ਲਾਈ ਤੜਕਾ ਤੇ ਚਿੱਟੇ ਚਨੇ ਬਹੁਤ ਸਵਾਦ ਬਣੇ। ਤੇ ਥੋੜ੍ਹੇ ਜਿਹੇ ਚਨੇ ਜਿਹੜੇ ਮੈਂ ਨਾ ਕੱਢ ਕੇ ਰੱਖ ਲੈਂਦੀ ਹੁੰਦੀ ਹਾਂ, ਕਈ ਵਾਰੀ ਵਰਿਆਮ ਚਾਟ ਵਗੈਰਾ ਬਣਾ ਕੇ ਖਾ ਲੈਂਦਾ ਤੇ ਕੁਛ ਇਹ ਠੰਡੇ ਹੋ ਜਾਣਗੇ, ਫਿਰ ਮੈਂ ਡੱਬੇ ਦੇ ਵਿੱਚ ਪਾ ਕੇ ਰੱਖ ਲਾਂਗੀ। ਤੇ ਕਈ ਵਾਰੀ ਇੱਦਾਂ ਹੁੰਦਾ ਕਿ ਜਾਂ ਕੋਈ ਸਬਜ਼ੀ, ਸੁੱਕੀ ਸਬਜ਼ੀ ਬਣਾਈ ਹੋਵੇ ਤੇ ਵਰਿਆਮ ਕਹਿ ਦਿੰਦਾ ਮੈਂ ਇਹ ਚੀਜ਼ ਨਹੀਂ ਖਾਣੀ, ਮੈਂ ਫਟਾਫਟ ਉਬਲੇ ਹੋਏ ਚਨਿਆਂ ਨੂੰ ਫਟਾਫਟ ਤੜਕਾ ਲਗਾ ਦਿੰਦੀ ਹਾਂ ਥੋੜ੍ਹਾ ਪਨੀਰ ਪਾ ਕੇ, ਫਿਰ ਖੁਸ਼ ਹੋ ਜਾਂਦਾ। ਨਾ ਹੋਇਆ ਤੇ ਸ਼ਾਮ ਨੂੰ ਚਾਟ ਵਗੈਰਾ ਬਣਾ ਕੇ ਵਿੱਚ ਸਾਰੀਆਂ ਫੁੱਲੀਆਂ ਵਗੈਰਾ ਪਾ ਕੇ ਤੇ ਉਹ ਖਾ ਲੈਂਦਾ। ਤੇ ਇੱਦਾਂ ਮੈਂ ਥੋੜ੍ਹੇ ਜਿਹੇ ਬਣਾ ਕੇ ਰੱਖ ਲੈਂਦੀ ਹਾਂ ਕਿ ਸਿਹਤ ਵਾਸਤੇ, ਹੈਲਥ ਵਾਸਤੇ ਬਹੁਤ ਵਧੀਆ, ਪ੍ਰੋਟੀਨ ਹੈ ਨਾਲ ਭਰੇ ਹੋਏ, ਤੁਹਾਨੂੰ ਪਤਾ ਹੀ ਹੈ। ਤੇ ਚਨੇ ਮੈਂ ਜ਼ਰੂਰ ਵਾਈਟ ਬਣਾਉਂਦੀ, ਪਹਿਲਾਂ ਸੀ ਬਿਲਕੁਲ ਮੈਂ ਬਣਾਉਣੇ ਬੰਦ ਕਰ ਦਿੱਤੇ ਸੀਗੇ ਤੇ ਬੱਚਿਆਂ ਕਰਕੇ ਬਣਾਉਣਾ ਪੈਂਦਾ ਕਿਉਂਕਿ ਇਹਨਾਂ ਨੂੰ ਪ੍ਰੋਟੀਨ ਦੀ ਜ਼ਰੂਰਤ ਹੈ ਬੱਚਿਆਂ ਨੂੰ ਜ਼ਿਆਦਾ। ਇਸ ਕਰਕੇ ਹਫਤੇ ਦੇ ਵਿੱਚ ਇੱਕ ਦਿਨ ਮੈਂ ਵਾਈਟ ਚਨੇ ਹੁਣ ਜ਼ਰੂਰ ਬਣਾਉਂਦੀ, ਇੱਕ ਦਿਨ ਰਾਜਮਾਂਹ, ਇੱਕ ਦਿਨ ਕਾਲੇ ਚਨੇ ਜ਼ਰੂਰ ਬਣਾਉਂਦੀ ਹਾਂ। ਤੇ ਵੈਸੇ ਅਸੀਂ ਰਾਤ ਨੂੰ ਚਨੇ ਵਗੈਰਾ ਨਹੀਂ ਖਾਂਦੇ, ਦਿਨ 'ਚ ਇੱਕ ਟਾਈਮ ਖਾ ਲਈਦਾ। ਤੇ ਇੱਥੇ ਤੜਕਾ ਲੱਗ ਚੁੱਕਾ ਸੀਗਾ। ਫਿਰ ਵਰਿਆਮ ਆਇਆ, ਕਹਿੰਦਾ ਮੰਮਾ ਮੈਂ ਤੇ ਰਾਈਸ ਖਾਣੇ ਆ, ਕਿਉਂਕਿ ਕੱਲ੍ਹ ਵੀ ਮਟਰਾਂ ਵਾਲੇ ਦੁਪਹਿਰ ਨੂੰ ਰਾਈਸ ਬਣਾਏ ਸੀ। ਰਾਈਸ ਬਹੁਤ ਬਣਦੇ ਆ। ਤੇ ਮੈਂ ਕਹਿ ਰਹੀ ਸੀ, ਮੈਂ ਵਰਿਆਮ ਤੂੰ ਰਾਈਸ ਕਹਿ ਰਿਹਾ ਤੇ ਸਾਰੀਆਂ ਭੈਣਾਂ ਨੇ ਕਹਿਣਾ ਇਹ ਫੁਲਕੇ ਬਣਾਉਣ ਦੀ ਮਾਰੀ ਭੈਣ ਰਾਈਸ ਬਣਾ ਦਿੰਦੀ ਆ। ਅਸੀਂ ਹੱਸ ਰਹੇ ਸੀਗੇ ਤੇ ਕਹਿੰਦਾ ਨਹੀਂ ਮੰਮਾ ਮੈਂ ਤੇ ਰਾਈਸ ਹੀ ਖਾਣੇ, ਵਿੱਚ ਪਾਓ ਪਨੀਰ। ਤੇ ਚਨਿਆਂ ਦੇ ਵਿੱਚ ਵਰਿਆਮ ਨੇ ਪਨੀਰ ਪਾ ਕੇ ਖਾਧਾ, ਅਸੀਂ ਨਹੀਂ ਸੀ ਪਾਇਆ ਕਿਉਂਕਿ ਹੈਵੀ ਬਹੁਤ ਹੋ ਜਾਂਦਾ। ਤੇ ਅੱਗੇ ਅੱਗੇ ਜਿਉਂ ਜਿਉਂ ਉਮਰ ਹੁੰਦੀ ਬੰਦੇ ਹਰ ਚੀਜ਼ ਨਹੀਂ ਪਚਾ ਸਕਦਾ। ਤੇ ਉੱਪਰ ਹਰਾ ਧਨੀਆ ਪਾ ਤਾ, ਹਰੇ ਧਨੀਆ ਦੇ ਨਾਲ ਹੋਰ ਟੇਸਟ ਜਿਹੜਾ ਕਲਰ ਵਧੀਆ ਆ ਗਿਆ। ਤੇ ਫਿਰ ਨਾਲ ਹੀ ਲੱਗਦਾ ਮੈਂ ਇਸ ਟਾਈਮ 'ਤੇ ਮੇਰਾ ਕੰਮ ਤਕਰੀਬਨ ਸਾਰਾ ਹੋ ਚੁੱਕਿਆ ਸੀਗਾ ਤੇ ਮੈਂ ਚਨੇ ਜਿਹੜੇ ਨਾਲ ਹੀ ਉਬਾਲ ਕੇ ਰੱਖਤੇ ਸੀ, ਕੰਮ ਵਾਲੀ ਕੰਮ ਕਰਕੇ ਚਲੇ ਗਈ। ਬਾਕੀ ਛੋਟੇ ਛੋਟੇ ਕੰਮ ਪਏ ਨੇ ਮੇਰੇ ਜਿਹੜੇ ਉਹ ਮੈਂ ਕਰਾਂਗੀ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੇ ਵਲੌਗ ਜਿਹੜੇ ਵਧੀਆ ਲੱਗਦੇ ਹੋਣਗੇ। ਜੇ ਵਧੀਆ ਲੱਗਦੇ ਨੇ ਪਲੀਜ਼ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਔਰ ਜਿਹੜੇ ਕਮੈਂਟ ਕਰਦੇ ਨੇ ਉਹਨਾਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਦੇਖ ਕੇ ਕਮੈਂਟ ਨਹੀਂ ਕਰਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਉਹ ਸਾਡੀ ਵੀਡੀਓ ਤੇ ਵੇਖਦੇ ਆ, ਹੈ ਨਾ। ਉਹ ਇਹ ਤੇ ਦੇਖਦੇ ਆ ਸਰਬਜੀਤ ਕੀ ਕਰਦੀ ਹੈ, ਹੈ ਨਾ, ਕੀ ਚੱਲ ਰਿਹਾ ਸਰਬਜੀਤ ਦੀ ਜ਼ਿੰਦਗੀ 'ਚ, ਉਹ ਇਹ ਦੇਖਦੇ ਨੇ। ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਇਹਨਾਂ ਰਿਸ਼ਤੇਦਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਕਮੈਂਟ ਨਹੀਂ ਕਰਦੇ ਪਰ ਵੀਡੀਓ ਜ਼ਰੂਰ ਵਾਚ ਕਰਦੇ ਨੇ।
ਤੇ ਇੱਥੇ ਮੈਂ ਦੇਸੀ ਘਿਓ ਪਾਇਆ ਸੀਗਾ, ਹਿੰਗ ਪਾਈ ਤੇ 3-4 ਲੌਂਗ ਪਾ ਦਿੱਤੇ। ਤੇ ਚਾਵਲ ਮੈਂ ਕੇ ਨਾਲ ਹੀ ਤੜਕਾ ਲਾ ਲੈਂਦੀ ਹਾਂ। ਚਾਵਲ ਜਿਹੜੇ ਉਹਨਾਂ ਨੂੰ ਮੈਂ ਧੋਣਾ ਸੀ ਤੇ ਮੈਂ ਤਾਂ ਕਰਕੇ ਪਾਣੀ ਪਹਿਲਾਂ ਪਾ ਦਿੱਤਾ। ਜਦ ਤੱਕ ਪਾਣੀ ਗਰਮ ਹੋ ਰਿਹਾ ਸੀ ਤਾਂ ਫਿਰ ਮੈਂ ਚਾਵਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਉਹ ਪਾ ਦਾਂਗੀ, ਨਾਲ ਜਿਹੜੇ ਬਰਤਨ ਪਏ ਉਹ ਪਾਵਾਂਗੀ। ਬਾਹਰ ਕੱਪੜੇ ਧੋ ਕੇ ਮੈਂ ਰੱਖੇ ਹੋਏ ਆ ਚੇਅਰ 'ਤੇ, ਬੱਦਲ ਹੋਣ ਕਰਕੇ ਮੈਂ ਕੱਪੜੇ ਨਹੀਂ ਸੀ ਪਾਏ ਸੁੱਕਣੇ, ਤੇ ਉਹ ਪਾਵਾਂਗੀ। ਤੇ ਇਸ ਤੋਂ ਬਾਅਦ ਫਿਰ ਹੁਣ ਇਸ ਟਾਈਮ ਇੱਥੇ 1:30 ਵੱਜ ਗਿਆ ਪੂਰਾ ਤੇ ਲੰਚ ਟਾਈਮ ਵੀ ਹੋਣ ਹੀ ਵਾਲਾ। ਤੇ ਇੱਥੇ ਚਨੇ ਦੇਖੋ ਬਣ ਕੇ ਹੋ ਗਏ ਤਿਆਰ। ਇਸ ਤੋਂ ਬਾਅਦ ਮੈਂ ਵਾਸ਼ਰੂਮ ਸਾਫ਼ ਕਰਨਾ ਹੈ। ਅੱਜ ਮੈਂ ਵਾਸ਼ਰੂਮ ਇੱਕ ਨਹੀਂ ਸਾਫ਼ ਕੀਤਾ, ਮੈਂ ਇੱਕ ਰੋਟੀ ਬਣਾ ਕੇ ਤੜਕਾ ਲਾ ਕੇ ਉਸ ਤੋਂ ਬਾਅਦ ਕਰਾਂਗੀ। ਜੇ ਵਾਸ਼ਰੂਮ ਸਾਫ਼ ਕੀਤਾ ਤੇ ਫਿਰ ਮੈਨੂੰ ਨਹਾਉਣਾ ਪੈਂਦਾ ਕੇਸੀ, ਇਸ ਕਰਕੇ। ਤੇ ਸਵੇਰੇ ਤੇ ਅਸੀਂ ਇਸ਼ਨਾਨ ਕਰਦੇ ਹੀ ਕਰਦੇ ਹਾਂ, ਪਰ ਜਦੋਂ ਮੈਂ ਵਾਸ਼ਰੂਮ ਸਾਫ਼ ਕਰਦੀ ਉਦੋਂ ਜ਼ਰੂਰ ਨਹਾਈਦਾ। ਤੇ ਸੁੱਚਮ ਜਿਹੀ ਰੱਖਣੀ ਚਾਹੀਦੀ ਆ। ਇਹ ਛੋਟੀਆਂ ਛੋਟੀਆਂ ਆਦਤਾਂ ਜਿਹੜੀਆਂ ਜ਼ਿੰਦਗੀ ਵਿੱਚ ਜ਼ਰੂਰ ਅਪਣਾਉਣੀਆਂ ਚਾਹੀਦੀਆਂ ਤੇ ਬੱਚੇ ਵੀ ਅੱਗੇ ਦੇਖ ਕੇ ਸਾਨੂੰ ਉੱਦਾਂ ਹੀ ਕਰਦੇ ਆ। ਤੇ ਮਿਲਦੇ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ ਆਉਣਾ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care.